ਗੱਡੀਆਂ ਚਲੋ ਅਹ, ਫੜੀਆਂ ਇਹਨਾਂ ਨੇ ਸਰ, ਆਰਸੀ ਕਰਕੇ ਫੜੀਆਂ ਕਿ ਲਾਇਸੈਂਸ ਕਰਕੇ ਫੜੀਆਂ, ਸਾਨੂੰ ਪਤਾ ਲੱਗੇ ਵੀ ਕਿਸ।
ਵੇਖੋ, ਗੱਲ ਜਿਹੜਾ ਕੰਮ ਕਰਨ ਡਿਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਡਿਆ। ਜੇ ਤੁਸੀਂ ਗਲਤ ਕਰਦੇ ਹੋ, ਇੱਕ ਵਾਰੀ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ। ਜਦੋਂ ਲਾਇਸੈਂਸ ਹੈ ਨਹੀਂ, ਆਰਸੀ ਹੈ ਨਹੀਂ, ਤੁਹਾਡੇ ਕੋਲ ਚਲਾਉਣ ਦੀ ਅਥਾਰਟੀ ਹੈ ਨਹੀਂ, ਤੇ ਬਿੱਲਾਂ ਤੇ ਤਾਂ ਨਹੀਂ ਚੱਲਣੀਆਂ ਇਹ। ਜਿਨ੍ਹਾਂ ਦੇ ਵੇਖੋ, ਅੱਜ ਤੁਹਾਨੂੰ ਇਹ ਰਿਲੀਫ ਦਿਆਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ, ਇਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ, ਤੇ ਕੁਝ ਲੋਕਾਂ ਨੇ ਇਹ ਆਰਸੀਆਂ ਘਰਾਂ 'ਚ ਰੱਖੀਆਂ ਨੇ ਤੇ ਨੰਬਰ ਪਲੇਟਾਂ ਲਾ ਕੇ ਘਰ 'ਚ ਰੱਖੀਆਂ ਵੀ ਸੜਕ ਤੇ ਜਾਂਦਿਆਂ ਚਲਾਨ ਹੋ ਜਾਂਦਾ, ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ। ਮੈਨੂੰ ਇੱਥੇ ਮਿੰਨਤਾਂ ਕਰਦਿਆਂ ਸਾਲ ਹੋ ਗਿਆ, ਪਰ ਹੁਣ ਜਦੋਂ ਸਾਡੇ ਸਾਡੀ ਪੱਗ ਦਾ ਸਵਾਲ ਹੈ ਤਾਂ ਹੁਣ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਚੱਲ ਜਿਹੜਾ ਬੁੱਢਾ ਬੁੱਢੇ ਨੇ ਘਰੋਂ ਪਾਲੇ ਆ, ਟੈਂਪੂ ਤੇ ਨਾ ਚਲਾਉਣੇ ਹੁੰਦੇ ਆ ਸਾਰੇ ਲੈ ਕੇ
ਹਾਂ ਸਰ, ਬੇਨਤੀ ਸਰ ਇੱਕ ਸਰ, ਜਿਹੜੇ ਉਹ ਮ- ਅਸੀਂ ਕਹਿੰਦੇ ਹਾਂ ਰੋਟੀ ਕਮਾ ਕੇ ਸਾਰੇ ਖਾਣ, ਜਿਹੜੇ ਜ਼ਿਆਦਾ ਬਜ਼ੁਰਗ ਆ ਉਹ- ਉਹਨਾਂ ਦੇ ਕਰਕੇ ਦੂਜਿਆਂ ਨੂੰ ਵੀ ਢਿੱਡ ਤੇ ਲੱਤ ਵੱਜਦੀ ਹੈ ਜੀ।
ਵੇਖੋ, ਛਪੰਜਾ ਸਾਲ ਤੇ ਸਰਕਾਰ ਰਿਟਾਇਰਮੈਂਟ ਕਰ ਦਿੰਦੀ ਹੈ ਬੰਦੇ ਨੇ ਵੀ ਹੁਣ ਤੁਸੀਂ ਆਪਣਾ ਬਹਿ ਕੇ ਜਿਸ ਤਰ੍ਹਾਂ ਵੀ ਗੁਜ਼ਾਰਾ ਕਰਨਾ।
ਹੁਣ ਕੀ ਕਹਿ ਕਹਿ ਸਕਦੇ ਉਹਨਾਂ ਨੂੰ?
ਔਰ ਉਹਨਾਂ ਨੂੰ ਅਪੀਲ ਆ ਵੀ ਹੋਰ ਕਿਤੇ ਕੋਈ ਚੌਂਕੀਦਾਰਾ ਕਰ ਲਓ, ਹੋਰ ਕਿਸੇ ਦੁਕਾਨ ਤੇ ਲੱਗ ਜਾਓ, ਈ ਰਿਕਸ਼ਾ ਨਾ ਚਲਾਓ। ਬਜ਼ੁਰਗ ਕਿਸੇ ਨੂੰ ਨਹੀਂ ਬਰਦਾਸ਼ਤ ਕੀਤਾ ਜਾਣਾ।
ਤੇ ਆਪ ਬਹੁਤ ਜ਼ਿਆਦਾ
ਹੈਂਡੀਕੈਪ ਬੰਦੇ ਨੇ ਲੱਤ ਹੈ ਨਹੀਂ, ਘਰ ਦੇ ਚੁੱਕ ਕੇ ਰਕਸ਼ੇ ਤੇ ਰੱਖ ਦਿੰਦੇ ਆ। ਉਹ ਸਾਰੇ ਪੰਜਾਬ ਨੂੰ ਹੈਂਡੀਕੈਪ ਬਣਾਉਣ ਨੂੰ ਫਿਰਦਾ ਇੱਕ ਬੰਦਾ ਹੀ।
ਸਰ, ਕੁਛ ਇਹ ਵੇਖਿਆ ਗਿਆ ਕਿ ਨਸ਼ਾ ਕਰਕੇ ਬਹੁਤ ਜ਼ਿਆਦਾ ਜਿਹੜੇ ਅਮਲੀ ਆ, ਉਹ ਵੀ ਉਹਨਾਂ ਨੇ ਆਟੋ ਪਾ ਲਏ ਆ।
ਹਾਂ, ਮੰਨਦੇ ਆ ਜੀ, ਮੰਨਦੇ ਆ ਜੀ, ਇਹ ਗੱਲ ਮੰਨਦੇ ਆ ਅਸੀਂ, ਮੰਨਦੇ ਆ ਵੀ ਕਈ ਅਮਲੀਆਂ ਨੇ।
ਅੱਗੇ ਜ਼ਿਆਦਾ ਅਮਲੀ ਦੇ ਵਿੱਚ।
ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਜਿੱਥੇ ਵੀ ਆ- ਸਾਡਾ ਵੀ ਰੋਲ ਬੰਦਾ, ਜਿਹੜੇ ਬੰਦੇ ਸਹੀ ਹੈ ਨਾ, ਜਿੱਥੇ ਬੰਦਾ ਕੋਈ ਗਲਤ ਕਰਦਾ ਉਹਦੀ ਫੋਟੋ ਖਿੱਚੋ, ਫੋਟੋ ਖਿੱਚ ਕੇ ਪ੍ਰਸ਼ਾਸਨ ਨੂੰ ਦਈਏ ਵੀ ਆਹ ਬੰਦਾ ਦਾਰੂ ਪੀਤੀ ਹੈ, ਨਸ਼ਾ ਕੀਤਾ ਆ, ਉਹਦੇ ਵਜ੍ਹਾ ਨਾਲ ਸਾਡੇ ਢਿੱਡ ਤੇ ਵੀ ਲੱਤ ਵੱਜਦੀ ਹੈ।
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਹੈ ਭਾਜੀ, ਬਿਲਕੁਲ ਗੱਲ ਸਹੀ। ਉਹ ਭਾਜੀ ਨਾਲ ਦੂਜਿਆਂ ਦੀ ਵੀ ਜੀਆ ਜਿੰਦ ਖਰਾਬ ਕਰਨ ਡਿਆ ਵਾ।
ਹਾਂ, ਵੇਖੋ ਟਾਈਮ ਖਰਾਬ ਹੁੰਦਾ।
ਦੂਜੇ ਬੰਦੇ ਦੀ ਰੋਟੀ ਕਮਾ ਕੇ ਖਾਣ ਦੀ ਹੈ ਨਾ, ਦੂਜੇ ਬੰਦੇ ਦੀ ਵੀ ਜੀਆ ਜਿੰਦ ਖਰਾਬ ਕਰਨ ਡਿਆ।
ਜੇ ਅਸੀਂ ਸਹੀ ਤਰੀਕੇ ਨਾਲ ਚੱਲੀਏ, ਚਲੋ ਆਰਸੀ ਲਾਇਸੈਂਸ ਤਾਂ ਜ਼ਰੂਰੀ ਹੈ, ਪ੍ਰਸ਼ਾਸਨ ਨੇ ਕਹਿ ਦਿੱਤਾ, ਉਹਦੇ ਲਈ ਅਸੀਂ ਇੱਕ ਥੋੜਾ ਬੇਨਤੀ ਕਰਕੇ ਥੋੜਾ ਜਿਹਾ ਟਾਈਮ ਲੈ ਲੈਂਦੇ ਆ ਥੋੜੇ ਦਿਨ ਦਾ, ਪਰ ਉਸ ਤੋਂ ਬਾਅਦ ਟਾਈਮ ਨਹੀਂ ਜੇ ਮਿਲਣਾ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਗੱਲ ਨਾਲ ਆ, ਕਿਉਂਕਿ ਕਿੰਨੇ ਕੁ ਵਾਰੀ ਟਾਈਮ ਲੈ ਲਾਂਗੇ?
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਸਮਾਂ ਲਓ ਸਾਨੂੰ, ਅਸੀਂ ਤੁਹਾਨੂੰ ਆਖਰੀ ਦੇ ਨੰਬਰ ਮਿਲਣਾ।
ਇੱਕ ਵਾਰ ਟਾਈਮ ਲੈ ਕੇ ਮੇਰੀ ਗੱਲ ਸੁਣੋ, ਬੰਦ ਹੀ ਹੋਣੀ ਹੈ ਫਿਰ ਇਹ।
ਸਾਡੇ ਨਾਲ ਪੂਰਾ ਸਹਿਯੋਗ ਦੇਣ ਡਿਆ। ਉਹਨਾਂ ਨੇ ਸਾਨੂੰ ਪਹਿਲੇ ਵੀ ਦੋ ਤਿੰਨ ਵਾਰੀ ਕਿਹਾ ਵੀ ਆਪਣੀਆਂ ਆਰਸੀਆਂ ਲਾਇਸੈਂਸ ਬਣਾਓ ਔਰ ਤਰੀਕੇ ਨਾਲ ਚੱਲੋ।
ਠੀਕ ਹੈ, ਠੀਕ ਹੈ, ਕਰ ਲਾ।
ਚਲੋ।
ਮੇਰੀ ਪੱਡਾ ਫਾਈਨਾਂਸ ਆ ਮੇਰੀ ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, ਚਾਲੀ ਪੰਜਾਹ ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੀ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਦੇ। ਗੱਡੀ ਅੜ ਗਈ ਇਹਨਾਂ ਦੀ, ਦਸ ਬਾਰਾਂ ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ ਜੇ ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ, ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹਦੀ ਸਪੋਰਟ ਤੇ ਦੇਣ। ਜੇ ਦਸ ਪੰਦਰਾਂ ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿੱਸਾ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਜਾਣੇ ਆ। ਨੰਬਰ ਕਈ ਬਾਈ ਨੰਬਰ ਤੇ ਜਾਂ ਬਾਈ ਹੈਗੀਆਂ ਦੋ ਹਜ਼ਾਰ ਬਾਈ ਦੇ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ। ਉਹ ਏਜੰਸੀ ਤੋਂ ਦਵਾਓ ਜਾਂ ਤਾਂ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ ਇੱਕ ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ, ਸਿਰਫ ਈ ਰਿਕਸ਼ਾ ਚਲਾ ਸਕਣ।
ਪਰ ਲਾਇਸੈਂਸ ਤੇ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ।
ਇਹ ਅਠਾਰਾਂ ਕਰੇ ਵੀਹ ਤੀਹ ਤੀਹ ਚਾਰ ਚਾਲੀ ਸਾਲ ਦੇ ਸਾਰੇ ਹੈਗੇ ਨੇ ਇਹ, ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਿਰਫ ਇਹ ਦੇਣ ਵੀ ਟੈਂਪਰੇਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ, ਹੋਰ ਕੁਝ ਨਹੀਂ ਚਲਾ ਸਕਦੇ। ਉਹਦੀ ਆਪਸ਼ਨ ਦੇ ਦੇਣ ਨਾ ਫਿਰ ਉਹਨਾਂ ਨੂੰ। ਦਿਹਾੜੀਦਾਰ ਬੰਦੇ ਆ, ਕੀ ਕਰਨਾ ਉਹ ਦਿਹਾੜੀ ਕੀ ਕਰਨਾ ਇਹਨਾਂ ਨੇ?
ਜਦੋਂ ਤੁਸੀਂ ਫਾਈਨੈਂਸ ਕਰਦੇ ਹੋ ਕਿਸੇ ਈ ਰਿਕਸ਼ਾ ਨੂੰ, ਤੁਸੀਂ ਕਿਹੜੇ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹਾਂਜੀ, ਮੈਂ ਇਹਨਾਂ ਕੋਲ ਚੈੱਕ ਲਏ ਆ, ਸਟਾਂਪ ਪੇਪਰ ਲਿਆ ਇਹਨਾਂ ਕੋਲ ਮੈਂ ਪੰਜ ਪੰਜ ਸੌ ਰੁਪਏ ਦਾ।
ਨਹੀਂ, ਹੋਰ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹੋਰ ਨੇ ਗੱਡੀ ਦੀ ਆਰਸੀ ਵੀ ਹੈਗੀ ਮੇਰੇ ਕੋਲ ਪਈਆਂ ਇਹਨਾਂ ਦੀਆਂ ਹੈਗੀਆਂ ਵਾ, ਚੈੱਕ ਪੂਰੇ ਪਏ ਆ, ਕੋਈ ਉਹ ਆਪਸ਼ਨ ਕੋਈ ਨਹੀਂ। ਵਧੀਆ ਗੱਲ ਆਪਣੀ
ਪਰ ਜਿਹਨਾਂ ਦੀ ਆਰਸੀ, ਉਹਨਾਂ ਨੂੰ ਤਾਂ ਜ਼ਬਤ ਨਹੀਂ ਕੀਤਾ ਗਿਆ ਜੋੜੀ।
ਇਹਨਾਂ ਦੇ ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ?
ਕਿਹਨਾਂ ਨੂੰ? ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਇਹਨਾਂ ਦੀ, ਨਵੀਆਂ ਨਵੀਆਂ ਦੀ ਆ, ਉਹਦੀ ਮੇਰੇ ਕੋਲ ਹੈਗੀ ਆ ਹੈਗੀ ਆ।
ਪਰ ਤੁਹਾਨੂੰ ਇਹਨਾਂ ਤੁਹਾਨੂੰ ਤੁਹਾਨੂੰ ਇੰਨਾ ਪਤਾ ਤੁਹਾਨੂੰ ਇੰਨਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ, ਉਹਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ।
ਪਰ ਲਾਇਸੈਂਸ ਜ਼ਰੂਰੀ ਹੁੰਦਾ, ਇਹ ਤਾਂ ਹੁਣ ਕੀਤਾ ਨਾ ਨਾ ਇਹ ਤੇ ਦੋ ਤਿੰਨ ਸਾਲ ਦੇ ਚੱਲਣ ਡਈਆਂ ਨੇ। ਰੜਕਾ ਤੇ ਅੱਜ ਪਿਆ ਵਾ, ਉਦੋਂ ਕਿਉਂ ਨਹੀਂ ਪਿਆ ਹੈਗਾ? ਜੇ ਰੂਲ ਅੱਜ ਨਵਾਂ ਬਣਿਆ ਕੋਈ ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ।
ਜਦੋਂ ਬਾਈ ਸਾਲ
ਮਤਲਬ ਜੇ ਆਪਸ਼ਨ ਆਉਂਦੀ ਵੀ ਇੱਕ ਡੀਟੀ ਦਫ਼ਤਰ 'ਚ ਕਹਿ ਕੇ ਇੰਨਾ ਦਾ ਕਹਿ ਦੇਣਾ ਵੀ ਟੈਂਪਰੇਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ, ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ, ਉਹ ਤੋਂ ਇਲਾਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ।
ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਣੀ, ਮੈਂ ਇਹਨਾਂ ਕੋਲ ਵੀਹ ਪੰਜੀ ਹਜ਼ਾਰ ਉਹਦੀ ਕਿਸ਼ਤ ਲੈਣੀ, ਮੈਨੂੰ ਨਹੀਂ ਦੇਣਾ, ਮੈਂ ਇਹਦੇ ਨਾਲ ਲੜਾਂ ਹੁਣ। ਮੈਂ ਦੱਸੋ ਉਹ ਆਪਣੀ ਥਾਂ ਠੀਕ ਵਾ, ਮੈਂ ਦੱਸੋ ਕੀ ਕਰਾਂ ਬੰਦੇ ਕੋਲ ਹੁਣ ਮੈਂ।